Jalandhar West ਦੇ ਵਿੱਚ ਆਮ ਆਦਮੀ ਪਾਰਟੀ ਦੇ mohinder bhagat ਨੂੰ ਬਹੁਤ ਵੱਡੀ ਇੱਕ ਜਲੰਧਰ ਦੇ ਵਿੱਚੋਂ ਜਿੱਤ ਪ੍ਰਾਪਤ ਹੋਈ ਹੈ। ਹਰ ਇੱਕ ਪਾਰਟੀ ਨੇ ਬੜਾ ਜ਼ੋਰ ਲਗਾਇਆ, ਕਾਂਗਰਸ, ਅਕਾਲੀ ਦਲ ਕਾਫੀ ਜ਼ੋਰ ਲਗਾ ਰਹੇ ਸੀ ਵੈਸਟ ਦੇ ਵਿੱਚ ਜਗਾ ਕੇ ਘਰ ਘਰ ਦੇ ਵਿੱਚ ਜਾ ਕੇ ਜਿਹੜਾ ਵਾ ਚੋਣ ਪ੍ਰਚਾਰ ਕਰ ਰਹੇ। raja warring ਵੀ ਜਲੰਧਰ ਦੇ ਵਿੱਚ ਪਹੁੰਚੇ ਸੀਗੇ ਤੇ ਉਸੇ ਨੂੰ ਲੈ ਕੇ ਅੱਜ ਸਾਡੇ ਨਾਲ ਮੌਜੂਦ ਨੇ ਅੰਕਿਤ ਜੀ ਤੇ ਦਿਨੇਸ਼ ਜੀ। ਗੱਲਬਾਤ ਕਰਾਂਗੇ ਕੀ ਕਾਰਨ ਮੰਨਦੇ ਆ ਕਿ sheetal angural ਦੀ ਏਡੀ ਵੱਡੀ ਜਿਹੜੀ ਹਾਰ ਹੋਈ ਹੈ, ਕੀ ਕੁਝ ਕਹਿਣਾ ਚਾਹੁੰਦੇ ਨੇ ਇਹ ਵੀ। ਹਾਂਜੀ, ਨਮਸਕਾਰ ਅੰਕਿਤ ਜੀ।
ਨਮਸਕਾਰ ਜੀ।
ਅੰਕਿਤ ਜੀ, ਕਿਵੇਂ ਦੇਖਦੇ ਹੋ, ਕੀ ਕਾਰਨ ਮੰਨਦੇ ਹੋ ਕਿ sheetal angural ਜਿਹੜੇ ਆ, ਕੀ ਕਾਰਨ ਆ ਕਿ ਇਹਨਾਂ ਦੀ ਏਡੀ ਵੱਡੀ ਜਿਹੜੀ ਜਿੱਤ ਜਿਹੜੀ ਹੋਣੀ ਸੀਗੀ, ਜਿਹੜੀ ਹਾਰ ਦਾ ਸਾਹਮਣਾ ਦੇਖਣਾ ਪਿਆ ਉਹਨਾਂ ਨੂੰ?
ਕਾਰਨ ਇਹੀ ਹੈ ਕਿ ਜਿਹੜੇ ਦਲ ਬਦਲੂਆਂ ਦੀ, ਜਿੱਦਾਂ ਲੋਕ ਸਭਾ ਦੇ ਵਿੱਚ ਵੀ ਆਪਾਂ ਦੇਖਿਆ ਕਿ ਦਲ ਬਦਲੂਆਂ ਨੂੰ ਜਿਹੜੀ ਜਨਤਾ ਉਹਨੇ ਨਕਾਰਤਾ, ਉੱਥੇ ਹੀ ਅੱਜ ਵੀ ਦੇਖਣ ਨੂੰ ਮਿਲਿਆ ਕਿ ਇਹਨਾਂ ਨੇ ਆਮ ਆਦਮੀ ਪਾਰਟੀ ਛੱਡ, ਕਿਉਂਕਿ ਹਜੇ ਇਹ ਕਿਹੜਾ ਬਾਈ ਇਲੈਕਸ਼ਨ ਹੋਏ ਨੇ, ਇਹਨਾਂ ਨੇ ਅਸਤੀਫਾ ਦਿੱਤਾ।
ਜੀ।
ਇਹ ਕਹਿੰਦੇ ਸੀ ਕਿ ਪਾਰਟੀ ਨੇ ਮੇਰੇ ਕੰਮ ਨਹੀਂ ਕੀਤੇ। ਉਹ bhagwantmann ਜਦੋਂ ਜਲੰਧਰ ਰੋਡ ਸ਼ੋਅ ਤੇ ਆਉਂਦੇ ਨੇ, ਉਹ ਕਹਿੰਦੇ ਮੇਰੇ ਕੋਲ ਕਦੀ ਸਾਈਨ ਹੀ ਨਹੀਂ ਕਰਾਏ, ਮੇਰੇ ਕੋਲ ਸਾਈਨ ਕਰਾਉਣ ਆਂਦਾ ਤੇ ਮੈਂ ਕੰਮ ਕਰਦਾ।
ਜੀ।
ਇਹਨਾਂ ਨੇ ਮੇਰੇ ਕੋਲ ਸਾਈਨ ਹੀ ਨਹੀਂ ਕਰਾਏ ਤੇ ਮੈਂ ਕੰਮ ਕਾਹਦੇ ਕਰਦਾ? ਇਸ ਕਰਕੇ ਇਹਨਾਂ ਨੇ ਪਾਰਟੀ ਛੱਡ bjp 'ਚ ਚਲੇ ਗਏ। bjp ਨੂੰ ਵੈਸੇ ਹੀ ਪੰਜਾਬ ਦੇ ਵਿੱਚ ਨਕਾਰਿਆ ਗਿਆ। ਆਪਾਂ ਲੋਕ ਸਭਾ ਦੇ ਵਿੱਚ ਵੀ ਦੇਖਿਆ, ਪਹਿਲੇ ਵੀ ਦੇਖਦੇ ਆਏ ਆ, ਜਿਹੜੇ mohinder bhagat ਖੜੇ ਨੇ, ਦੋ ਵਾਰ ਉਹਦੇ ਵਿੱਚ ਖੜੇ ਰਹੇ bjp ਦੇ ਵਿੱਚ, ਉੱਥੋਂ ਉਹਨਾਂ ਨੂੰ ਨਕਾਰਤਾ।
ਜੀ।
ਇਹ bjp 'ਚ ਚਲੇ ਗਏ, bjp ਨੇ ਇਹਨਾਂ ਨੂੰ ਵੀ ਨਕਾਰਤਾ ਤੇ mohinder bhagat ਜਿਹੜੇ ਆ ਅੱਜ ਵਿਜੇ ਬਣ ਗਏ ਆ।
ਦਿਨੇਸ਼ ਜੀ, ਕੀ ਕਹਿਣਾ ਚਾਹੁੰਦੇ ਹੋ ਕਿ sheetal angural ਜਿਹੜਾ ਉਹਨਾਂ ਦੀ ਹਾਰ ਹੋਈ ਹੈ, ਇਹਨਾਂ ਨੇ ਇੱਕ ਥੋੜੇ ਦਿਨ ਪਹਿਲਾਂ ਇਲਜ਼ਾਮ ਵੀ ਲਗਾਏ ਸੀ ਕਿ ਪੈਨ ਡਰਾਈਵ ਲੈ ਕੇ ਘੁੰਮ ਰਹੇ ਸੀਗੇ ਕਿ ਇਹਨਾਂ ਦੇ ਵਿਧਾਇਕ ਜਿਹੜੇ 50-50 ਲੱਖ ਰੁਪਏ ਦੀ ਡਿਮਾਂਡ ਕਰਦੇ ਹੋ, ਕਿਵੇਂ ਦੇਖਦੇ ਹੋ ਕਿ ਜਿਹੜੇ ਇਹਨਾਂ ਦੇ ਪੈਤਰੇ ਇਹਨਾਂ ਨੇ ਅਜਮਾਏ ਸੀਗੇ ਉਹ ਫੇਲ ਹੋ ਗਏ ਸਾਰੇ?
ਸਾਰੇ ਫੇਲ ਹੀ ਆ ਜੀ, ਤੁਹਾਡੇ ਸਾਹਮਣੇ ਹੀ ਜਿਹੜਾ ਇਲੈਕਸ਼ਨ ਦੇ ਰਿਜ਼ਲਟ ਤੁਹਾਡੇ ਸਾਹਮਣੇ ਹੈ ਨਾ। ਇਹ ਜਿਹੜੇ ਸਟੰਟ ਹੁੰਦੇ ਨਾ, ਇਹਦੇ 'ਚ ਕੁਛ ਲੋਕੀ ਇਹਨਾਂ ਦੇ ਨਾਲ ਖੜੇ ਹੁੰਦੇ ਨੇ, ਕੁਛ ਲੋਕੀ ਸਵਾਦ ਲੈਣ ਆਉਂਦੇ।
ਜੀ। ਜੀ।
ਆਪਾਂ ਸਰਵੇ ਕੀਤਾ, ਆਪਾਂ ਕਿੰਨੀਆਂ ਰੈਲੀਆਂ ਦੇਖ ਲਈਆਂ ਇਹਨਾਂ ਦੀਆਂ ਜਿਹਦੇ 'ਚ ਰੋਏ ਵੀ ਆ। ਇਹਨਾਂ ਨੇ ਕਿਹਾ ਕਿ ਮੈਂ ਡਾਕੂ ਆ, ਮੈਨੂੰ ਲੋਕੀ ਦਲ ਬਦਲੂ ਕਹਿੰਦੇ ਪਏ ਨੇ, ਮੈਨੂੰ ਚੋਰ ਕਹਿੰਦੇ ਨੇ ਪਏ, ਨਾਲ ਹੀ ਰੋਣਾ ਸ਼ੁਰੂ ਕਰ ਦਿੱਤਾ, ਆ ਪੈਨ ਡਰਾਈਵ ਦਿਖਾ ਰਹੇ ਨੇ। ਕੁਛ ਲੋਕੀ ਜਿਹੜੇ ਆ ਇਹਨਾਂ ਦੇ ਮਗਰ ਲੱਗੇ ਸੀਗੇ।
ਜੀ।
ਬਟ ਜਦੋਂ ਉੱਥੇ ਇਕੱਠ ਹੁੰਦਾ, ਲੋਕੀ ਤਮਾਸ਼ਾ ਦੇਖਣ ਆਏ ਸੀਗੇ, ਬਟ ਉਹ ਤਮਾਸ਼ੇ ਦੇ ਵਿੱਚ ਕੋਈ ਸੰਪੂਰਨ ਗੱਲ ਨਹੀਂ ਹੋਈ।
ਜੀ। ਜੀ।
ਕੁਰਸੀ ਲਾ ਕੇ ਤੁਸੀਂ ਬੈਠੇ ਹੋ, ਮੁੱਖ ਮੰਤਰੀ ਸਾਹਿਬ ਨੂੰ ਬੁਲਾ ਰਹੇ ਹੋ। ਮੁੱਖ ਮੰਤਰੀ ਕੋਈ ਪੰਜਾਬ ਦਾ ਕੋਈ ਉਹ ਤੁਰਿਆ ਫਿਰਿਆ ਕੋਈ ਇੱਕ ਬੰਦਾ ਨਹੀਂ ਆ ਕਿ ਜਿਹੜਾ ਇੱਕ ਪਰਵਾਨੇ ਤੇ ਤੁਸੀਂ ਕਹਿ ਦਿੱਤਾ ਕਿ ਉਹ ਆਓ ਜੀ ਕੁਰਸੀ ਲਾਤੀ ਆ ਜਾਓ।
ਚੌਂਕ 'ਚ ਆ ਕੇ ਬਹਿ ਜਾਣ।
ਉਹਦੇ ਲਈ ਇੱਕ ਪ੍ਰੋਟੋਕੋਲ ਜਾਰੀ ਹੁੰਦਾ ਵਾ, ਉਹਦੇ ਲਈ ਪੁਲਿਸ ਮਹਿਕਮੇ ਕੋਲ ਪਰਮਿਸ਼ਨ ਲੈਣੀ ਪੈਂਦੀ ਆ, ਕਮਿਸ਼ਨਰ ਕੋਲ ਪਰਮਿਸ਼ਨ ਲੈਣੀ ਪੈਂਦੀ ਕਿ ਇੱਥੇ ਮੁੱਖ ਮੰਤਰੀ ਸਾਹਿਬ ਆਉਣਗੇ, ਇੱਥੇ ਦੀ ਪੈਰਵਾਈ, ਮੁੱਖ ਮੰਤਰੀ ਨੂੰ ਇੱਦਾਂ ਨਹੀਂ ਬੁਲਾਇਆ ਜਾ ਸਕਦਾ।
ਜੀ।
ਤੇ ਜੇ ਤੁਹਾਨੂੰ ਮੁੱਖ ਮੰਤਰੀ ਨਾਲ ਹੀ ਤੁਸੀਂ ਕਹਿੰਦੇ ਵੀ ਮੈਨੂੰ ਮੁੱਖ ਮੰਤਰੀ ਨਾਲ ਨਫ਼ਰਤ ਆ, ਮੈਨੂੰ ਪਾਰਟੀ ਪਸੰਦ ਹੀ ਨਹੀਂ ਆ, ਤੁਸੀਂ ਅਸਤੀਫਾ ਦੇ ਦਿੱਤਾ, ਤੇ ਤੁਸੀਂ ਉਹਨਾਂ ਨੂੰ ਸੱਦੋ ਹੀ ਨਾ।
ਜੀ।
ਜੇ ਤੁਸੀਂ ਕਹਿੰਦੇ ਮੈਂ ਜਨਤਾ ਦਾ ਬੰਦਾ, ਮੈਂ ਜਨਤਾ ਦਾ ਕੰਮ ਕਰਨਾ, ਮੈਂ ਜਨਤਾ ਦਾ, ਤੂੰ ਜਨਤਾ ਸਾਹਮਣੇ ਉਹ ਪੈਨ ਡਰਾਈਵ ਖੋਲ ਦਿਓ।
ਜੀ।
ਅੱਜ ਕੱਲ੍ਹ ਹਰ ਚੀਜ਼ ਪ੍ਰੋਵਾਈਡ ਆ, ਤੁਸੀਂ ਵੱਡੀ LED ਲਾਓ। ਰਮਨ ਅਰੋੜੇ ਦਾ ਵੀ ਤੁਸੀਂ ਉਹ ਆਡੀਓ ਵਾਇਰਲ ਕੀਤੀ ਆ, ਤੇ ਜੇ ਭਗਵੰਤ ਮਾਨ ਦੀ ਵੀ ਕਰ ਦੋਗੇ ਤੇ ਕੀ ਕਰਦੇ ਆ?
ਜੀ।
ਤੇ ਕਰੋ ਸਹੀ। ਲੋਕੀ ਇਸੀ ਗੱਲਾਂ ਪਿੱਛੇ ਪਹਿਲੇ ਦੋਗਲਾ ਕਹਿੰਦੇ ਸੀ, ਹੁਣ ਚੋਰ ਕਹਿੰਦੇ ਨੇ, ਹੁਣ ਝੂਠਾ ਕਹਿਣ ਲੱਗ ਪੈਣਗੇ, ਫੇਰ ਕੀ ਕਰੋਗੇ?
ਜੀ।
ਸਭ ਤੋਂ ਵੱਡਾ ਰੀਜ਼ਨ ਜਿਹੜਾ ਵਾ sheetal ਦਾ ਹਾਰਨ ਦਾ ਨੰਬਰ 1 ਰੀਜ਼ਨ ਜਿਹੜਾ ਵਾ ਉਹ ਦੋਗਲਾਪਨ ਹੈ,
ਜੀ।
ਹੂੰ
ਜਿਹੜਾ ਪਾਰਟੀ ਬਦਲੂ, ਠੀਕ ਹੈ ਨਾ।
ਜੀ।
ਜਦੋਂ ਬੰਦਾ ਪਾਰਟੀ ਬਦਲਦਾ ਨਾ, ਉਦੋਂ ਬੰਦਾ ਦੋਗਲਾ ਹੋ ਜਾਂਦਾ।
ਜੀ।
ਤੁਸੀਂ ਇੱਕ ਪਾਸੇ ਕਹਿੰਦੇ ਪਏ ਕਿ ਆਮ ਆਦਮੀ ਪਾਰਟੀ ਨੇ ਜੀ ਸਾਨੂੰ ਕੋਈ ਗ੍ਰਾਂਟ ਨਹੀਂ ਦਿੱਤੀ, ਮੈਂ ਕੰਮ ਕਿੱਥੋਂ ਕਰਾਵਾਂ?
ਜੀ।
ਤੇ ਜਿਹੜਾ ਮੁੱਖ ਮੰਤਰੀ ਆ ਉਹ ਆ ਕੇ ਕਹਿੰਦਾ ਪਿਆ ਜੀ ਇਹ ਮੇਰੇ ਕੋਲ ਕਦੀ ਆਏ ਨਹੀਂ ਕੰਮ ਲੈ ਕੇ।
ਜੀ।
ਇਹ ਤੁਸੀਂ ਆਪਣੇ ਹੀ ਵੈਸਟ ਦੇ ਵਿੱਚ ਆਪ ਹੀ ਘੁੰਮੀ ਜਾਂਦੇ ਸੋਸ਼ਲ ਮੀਡੀਆ, ਲੋਕੀ ਕਹਿੰਦੇ ਜੀ ਇਹ ਸਿਰਫ ਇੰਸਟਾਗ੍ਰਾਮ ਦਾ ਐਮਐਲਏ ਸੀਗਾ, ਲੋਕਾਂ ਨੇ ਇੰਨੀ ਗੱਲ ਕਹਿਤੀ। ਤੇ ਦੱਸੋ ਹੁਣ ਕਿੱਦਾਂ ਬੰਦਾ ਜਿੱਤੂਗਾ?
ਦਿਨੇਸ਼ ਜੀ, ਬਾਕੀ ਜਗ੍ਹਾ ਜਲੰਧਰ ਦੇਖ ਸਕਦੇ ਹਾਂ, ਆਪਣੇ ਕਾਫੀ ਕੰਮ ਹੋਏ।
ਦੂਜੇ ਪਾਸੇ
ਵੈਸਟ ਦੇ ਵਿੱਚ ਇੱਕ ਨਰਕ ਭਰੀ ਜ਼ਿੰਦਗੀ ਜਿਹੜੀ ਬਤੀਤ ਕਰ ਰਹੀ, ਸਰਵੇ ਵੀ ਕੀਤਾ ਸੀ ਤੇ ਲੋਕ ਇੰਨਾ ਉਹਨਾਂ ਦਾ ਰਹਿਣਾ ਦੁਸ਼ਵਾਰ ਹੋਇਆ ਪਿਆ।
ਬਹੁਤ ਔਖਾ, ਬਹੁਤ ਔਖਾ ਜੀ।
ਸਾਡੀ ਟੀਮ ਨੇ ਜਾ ਕੇ ਸਾਰਾ ਉੱਥੇ ਦੇਖਿਆ, ਇੰਨੇ ਨਰਕ ਭਰੇ ਹਾਲਾਤ ਸੀਗੇ ਸਾਰੇ ਉੱਥੇ ਕਿ ਪਹਿਲੇ MP ਸੀਗੇ ਸੁਸ਼ੀਲ ਰਿੰਕੂ, ਫੇਰ ਐਮਐਲਏ ਬਣੇ, ਕੀ ਇਹਨਾਂ ਨੇ ਆਪਣੇ ਟਾਈਮ ਦੇ ਵਿੱਚ ਕੰਮ ਹੀ ਨਹੀਂ ਕੀਤੇ?
ਬਿਲਕੁਲ ਬਿਲਕੁਲ ਬਿਲਕੁਲ। ਕੋਈ ਕੰਮ ਨਹੀਂ ਹੋਇਆ ਜੀ। ਵੈਸਟ ਦੇ ਲੋਕੀ ਇਸ ਟਾਈਮ ਜਿਹੜਾ ਉਹਨਾਂ ਦੇ ਹੀ ਮੁਤਾਬਿਕ ਕਹਿਣ ਦੇ ਕਿ ਨਰਕ ਜਿਹਨੇ ਦੇਖਿਆ ਨਾ ਤੇ ਉਹ ਵੈਸਟ ਚ ਆ ਜਾਵੇ।
ਜੀ।
120 ਫੁੱਟੀ ਰੋਡ, ਮੈਂ ਕਹਿੰਦਾ ਅੱਧਾ ਘੰਟਾ ਨਹੀਂ 15 ਮਿੰਟ ਤੋਂ ਮੀਂਹ ਪੈ ਜਾਵੇ ਨਾ ਤੇ ਤੁਸੀਂ ਉੱਥੋਂ ਮੋਟਰਸਾਈਕਲ ਤੇ ਲੰਘ ਕੇ ਦਿਖਾ ਦਿਓ।
ਜੀ।
ਸਭ ਤੋਂ ਵੱਡੀ ਇੱਕ ਕਪੂਰਥਲਾ ਰੋਡ ਨੂੰ ਜੁੜਨ ਵਾਲੀ ਉਹ ਵਾਇਆ ਬਸਤੀ ਦਾਨਿਸ਼ਮੰਦਾ ਕਪੂਰਥਲਾ ਰੋਡ ਨੂੰ ਉਹ ਜੁੜਦੀ ਹੈ ਸੜਕ, ਤੇ ਬੁਰਾ ਹਾਲ ਆ, ਲੋਕਾਂ ਦਾ ਰਹਿਣਾ ਦੁਸ਼ਵਾਰ ਹੋਇਆ ਪਿਆ। ਪਾਣੀ ਨਹੀਂ ਆਇਆ ਤਿੰਨ ਤਿੰਨ ਦਿਨ ਤੋਂ, ਤਿੰਨ ਤਿੰਨ ਦਿਨ ਤੋਂ ਪਾਣੀ ਨਹੀਂ ਆਇਆ।
ਜੀ।
Tehlka Punjabi TV ਦੀ ਟੀਮ ਪੂਰੀ ਉੱਥੇ ਜਾ ਕੇ ਸਰਵੇ ਕਰਕੇ ਆਈ ਆ। ਉੱਥੇ ਬਾਲਟੀਆਂ ਲੈ ਕੇ ਲੋਕੀ ਲਾਈਨਾਂ 'ਚ ਲੱਗੇ ਹੋਏ ਆ,
ਹੂੰ
ਟੈਂਕਰ ਲੈ ਕੇ ਆਏ।
ਤੇ ਦੂਜੇ ਪਾਸੇ ਚੱਲ ਜਾਓ ਤੇ ਦੂਜੇ ਪਾਸੇ ਛਬੀਲਾਂ ਲਾ ਕੇ ਲੋਕੀ ਲੱਖਾਂ ਟਨ ਪਾਣੀ ਜਿਹੜਾ ਲੋਕਾਂ ਨੂੰ ਮਿੱਠਾ ਪਾਣੀ ਪਿਲਾਤਾ।
ਬਿਲਕੁਲ
ਉਹ ਕੀ ਕਰਨ ਵਿਚਾਰੇ, ਉਹ ਕਿੱਥੇ ਜਾਣ?
ਦਿਨੇਸ਼, ਦਿੱਲੀ ਵਾਲਾ ਮਾਹੌਲ ਅਸੀਂ ਉੱਥੇ ਕਵਰੇਜ ਕਰਨ ਗਏ ਤੇ ਦਿੱਲੀ ਵਾਲਾ ਜਿਹੜਾ ਮਾਹੌਲ ਉੱਥੇ ਬਣਿਆ ਹੋਇਆ ਸੀ, ਟੈਂਕਰ ਦੇ ਨਾਲ ਲੋਕੀ ਬਾਲਟੀਆਂ ਲੈ ਕੇ, ਛੋਟੇ ਛੋਟੇ ਬੱਚੇ ਜਿਹੜੇ ਲੈ ਕੇ ਉੱਥੇ ਬਾਲਟੀਆਂ ਖੜੇ ਹੋਏ, ਬੜਾ ਇੱਕ ਦੇਖਣ ਨੂੰ ਬੜਾ ਤਰਸ ਆ ਰਿਹਾ ਸੀ ਉਸ ਲੋਕਾਂ ਦੇ ਉੱਤੇ। ਤੇ ਅੰਕਿਤ ਜੀ, ਕੀ ਕਹਿਣਾ ਚਾਹੁੰਦੇ ਹੋ, ਇਦਾਂ ਦੇ ਹਾਲਾਤ ਜਿਹੜੇ ਬਣਾ ਦਿੱਤੇ ਸੀ ਵੈਸਟ ਦੇ ਵਿੱਚ ਇਹਨਾਂ ਨੇ, ਤੁਹਾਨੂੰ ਲੱਗਦਾ ਵਿਕਾਸ?
ਦੋ ਦੋ ਦਿਨ ਤੇ ਲੋਕੀ ਬੱਚੇ ਸਕੂਲ ਨਹੀਂ ਗਏ,
ਜੀ।
ਬਿਲਕੁਲ।
ਉਹਨਾਂ ਨੂੰ ਨਹਾਉਣ ਲਈ ਪੀਣ ਨਹੀਂ ਕਿ ਨਹਾਉਣ ਲਈ ਪਾਣੀ ਨਹੀਂ ਮਿਲਿਆ ਉਹਨਾਂ ਨੂੰ, ਬੱਚੇ ਛੁੱਟੀਆਂ ਕਰਕੇ ਬਹਿ ਗਏ ਕਿ ਅਸੀਂ ਤੇ ਜਾਣਾ ਹੀ ਨਹੀਂ।
ਹੂੰ
ਤੇ ਦੱਸੋ ਕਿੱਦਾਂ ਹੱਦ ਤੱਕ ਹੁਣ ਦੇ ਲੋਕਾਂ ਨੇ mohinder bhagat ਜੀ ਨੂੰ ਵੋਟਾਂ ਪਾ ਕੇ ਇੰਨੇ ਵੱਡੀ ਲੀਡ ਤੋਂ ਜਿਤਾਇਆ ਏ, ਤੇ ਇਹ ਲੋਕਾਂ ਨੂੰ ਕਰਕੇ ਦਿਖਾਣ, ਕੁਛ ਕਰਕੇ ਦਿਖਾਣ ਕਿ ਅਸੀਂ ਦੇਖੋ ਜੀ, ਮੇਰੇ ਫਾਦਰ ਸਾਹਿਬ ਦੇ ਕਰਕੇ ਹੀ ਵੋਟਾਂ ਜ਼ਿਆਦੀਆਂ ਪਈਆਂ। mohinder bhagat ਨੂੰ ਕੋਈ ਇੰਨਾ ਵੱਡਾ ਚਿਹਰਾ ਨਹੀਂ ਹੈਗਾ।
ਬਿਲਕੁਲ
ਉਹਨਾਂ ਦੇ ਫਾਦਰ ਸਾਹਿਬ ਦੀ ਸਿਆਸਤ ਨੂੰ ਲੋਕਾਂ ਨੇ ਦੁਬਾਰਾ ਇੱਕ ਵਾਰੀ ਮੌਕਾ ਦਿੱਤਾ ਹੈ, ਆਪਣੇ ਉਹ ਪੈਰਾਂ ਤੇ ਖੜੇ ਨੇ। ਇਹ ਹੁਣ ਵੈਸਟ ਏਰੀਏ ਨੂੰ ਸੰਭਾਲਣ ਤੇ ਜ਼ਿਆਦਾ ਵਧੀਆ।
ਅੰਕਿਤ, ਤੁਸੀਂ ਕੀ ਕਾਰਨ ਮੰਨਦੇ ਹੋ ਕਿ ਇਹਨਾਂ ਨੇ ਜਿਹੜੇ ਝੂਠੇ ਵਾਅਦੇ ਕੀਤੇ ਆ, ਪਾਰਟੀ ਦੇ ਵਿੱਚ ਸੀਗੇ ਆਮ ਆਦਮੀ ਪਾਰਟੀ ਦੇ ਪਹਿਲਾਂ, ਉਸ ਤੋਂ ਬਾਅਦ ਉਹਨਾਂ ਦੇ ਖਿਲਾਫ ਬੋਲਣ ਲੱਗ ਪਏ? ਸੁਸ਼ੀਲ ਕੁਮਾਰ ਰਿੰਕੂ ਵੀ ਕਹਿ ਰਹੇ ਸੀ ਸਾਨੂੰ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕਰਨ ਦਿੱਤਾ, sheetal ਵੀ ਕਹਿ ਰਹੇ ਸੀ ਕਿਉਂ ਇਹ ਪਹਿਲਾਂ ਵੀ ਤਾਂ ਸਰਕਾਰ ਦੇ ਵਿੱਚ ਰਹੇ ਹੀ ਆ, ਕਾਂਗਰਸ 'ਚ ਰਹੇ ਆ ਤੇ ਉਦੋਂ ਕੰਮ ਕਿਉਂ ਨਹੀਂ ਕੀਤੇ ਇਹਨਾਂ ਨੇ?
ਜੀ, ਗੱਲ ਉਹੀ ਹੈ ਨਾ ਕਿ ਲੋਕਾਂ ਨੇ ਇਸੇ ਕਰਕੇ ਇਹਨਾਂ ਨੂੰ ਨਕਾਰਿਆ ਵਾ ਕਿ ਇਹ ਜਿੱਥੇ ਚੱਲ ਜਾਂਦੇ। ਹੁਣ ਅਸੀਂ ਪਾਰਕੋ ਕੈਂਪ 'ਚ ਜਦੋਂ ਸਰਵੇ ਕੀਤਾ, ਲੋਕ ਕਹਿੰਦੇ ਸਾਨੂੰ ਤਾਂ 2.5 ਸਾਲਾਂ 'ਚ ਮਿਲਣ ਹੀ ਨਹੀਂ ਆਏ, ਧੰਨਵਾਦ ਤੱਕ ਨਹੀਂ ਕਰਨ ਆਏ ਕਿ ਅਸੀਂ ਜਿੱਤ ਗਏ ਆ, ਅਸੀਂ ਧੰਨਵਾਦ ਕਰ ਆਈਏ।
ਜੀ,
ਤੇ ਕਹਿੰਦੇ ਧੰਨਵਾਦ ਤੱਕ ਨਹੀਂ ਕਰਨ ਆਏ, ਕੰਮ ਤੇ ਦੂਰ ਦੀ ਗੱਲ ਹੈ। ਜਿਹੜੇ mohinder bhagat ਨੇ, ਇਹ ਉਹਨਾਂ ਦਾ ਲੋਕਾਂ ਦਾ ਕਹਿਣਾ ਸੀ ਕਿ mohinder bhagat ਫੇਰ ਲੋਕਾਂ ਦੇ ਵਿੱਚ ਜਿਹੜੇ ਆ ਮਾੜਾ ਮੋਟਾ ਵਿਚਰਦੇ ਸੀਗੇ, ਕਿਸੇ ਦੇ ਦੁੱਖ ਸੁੱਖ ਦੇ ਵਿੱਚ ਨਾਲ ਖੜਦੇ ਸੀ, ਕਿਸੇ ਦੇ ਧੀ ਭੈਣ ਦਾ, ਕਿਸੇ ਦੀ ਧੀ ਦਾ ਜਾਂ ਕਿਸੇ ਦੀ ਭੈਣ ਦਾ ਵਿਆਹ ਸੀ ਉਹਦੇ ਵਿੱਚ ਨਾਲ ਖੜਦੇ ਸੀ ਤੇ ਲੋਕਾਂ ਦੀ ਜਿਹੜੀ ਹੈ ਹਰ ਗੱਲ ਨੂੰ ਸੁਣਦੇ ਸੀ, ਭਾਵੇਂ ਉਹ ਕਿਸੇ ਲੀਡਰ, ਕਿਸੇ ਉਹ MLA ਨਹੀਂ ਸੀ ਜਾਂ ਕੁਛ ਨਹੀਂ ਸੀਗੇ, ਪਰ ਉਹ ਬਹੁਤ ਵਧੀਆ ਜਿਹੜਾ ਆਪਣਾ ਇੱਕ ਤਰ੍ਹਾਂ ਦਾ ਕੰਮ ਕਰਦੇ ਸੀ, ਜਿਹਦੇ ਕਰਕੇ ਉਹ ਕਹਿ ਸਕਦੇ ਕਿ ਅੱਜ ਉਹਨਾਂ ਨੇ ਆਪਣੀ ਗਰਾਊਂਡ ਇੱਕ ਬਣਾ ਲਈ ਸੀ ਤੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਤੇ ਉਹ ਅੱਜ ਵਿਜੇਤਾ ਜਿਹੜੇ ਜੇਤੂ ਕਰਾਰ ਹੋ ਗਏ।
ਅੰਕਿਤ ਜੀ, ਇੱਕ ਜਿੱਤਣ ਦਾ ਇਹ ਵੀ ਰੀਜ਼ਨ ਹੋ ਸਕਦਾ ਕਿ ਇੱਕ ਉਹਨਾਂ ਦੀ ਸਾਫ਼ ਛਵੀ ਸੀਗੀ, ਲੋਕਾਂ ਦੀ ਹੈਲਪ ਕਰਦੇ ਸੀ, ਕੁੜੀਆਂ ਦੇ ਵਿਆਹ ਹੁੰਦੇ ਸੀ, ਕਿਸੇ ਦੇ ਮੌਤ ਹੋ ਜਾਂਦੀ ਸੀ ਉੱਥੇ ਪਹੁੰਚਦੇ ਸੀਗੇ।
ਜੀ ਜੀ,
ਇਹਦੇ ਨਾਲ ਵੀ ਸ਼ਾਇਦ ਕਾਫੀ ਉਹਨਾਂ ਨੂੰ ਜਿਹੜਾ ਵੋਟ ਜਿਹੜੀ ਪੈ ਗਈ ਹੈ ਉੱਥੋਂ।
ਬਿਲਕੁਲ ਸਹੀ ਗੱਲ ਹੈ। ਜਿਵੇਂ ਹੁਣ ਦਿਨੇਸ਼ ਜੀ ਨੇ ਦੱਸਿਆ ਕਿ ਉਹਨਾਂ ਦੇ ਫਾਦਰ ਦਾ ਵੀ ਇੱਕ ਗਰੋਥ ਬਹੁਤ ਵੱਡਾ ਕਹਿ ਸਕਦੇ ਹਾਂ ਗਰੋਥ, ਉਹ ਆਪਾਂ ਮੰਨ ਲਈਏ ਕਿ ਜਿਹੜਾ ਉਹਨਾਂ ਦੇ ਫਾਦਰ ਨੇ ਬਣੀ ਬਣਾਈ ਜਿਹੜੀ ਸੀਗੀ ਉਹਨਾਂ ਦੀ ਕੰਮ ਆਈ ਹੈ, ਕਿਉਂਕਿ ਭਗਤ ਚੁੰਨੀ ਲਾਲ ਇੱਕ ਕੈਬਨਿਟ ਮਿਨਿਸਟਰ ਰਹੇ ਨੇ, ਸਪੀਕਰ ਰਹੇ ਨੇ ਆਪਣੇ ਵਿਧਾਨ ਸਭਾ ਦੇ ਵਿੱਚ। ਉਹ ਇੱਕ ਪੁਰਾਣਾ ਬਜ਼ੁਰਗ ਜਿਹੜੇ ਸੀਗੇ ਉਹਨਾਂ ਦੇ ਕਹਿ ਸਕਦੇ ਹਾਂ ਉਹਨਾਂ ਦੀਆਂ ਸਲਾਹ ਵੀ ਲਿੱਤੀ ਹੋਏਗੀ ਕਿੱਦਾਂ ਕੰਮ ਕਰਾਂ, ਕਿਉਂਕਿ ਇਹਨਾਂ ਦੀਆਂ ਰੈਲੀਆਂ ਦੇ ਵਿੱਚ ਕਾਫੀ ਸਾਨੂੰ ਲੋਕਾਂ ਦਾ ਜੋਸ਼ ਦੇਖਣ ਨੂੰ ਮਿਲਿਆ। ਆਪਾਂ ਲੇਡੀਜ਼ ਨਾਲ ਜਦੋਂ ਗੱਲਬਾਤ ਕੀਤੀ, ਲੋਕੀ ਕਹਿੰਦੇ ਕੋਈ ਗੱਲ ਨਹੀਂ, 1000 ਰੁਪਈਆ ਨਹੀਂ ਆਇਆ, ਨਹੀਂ ਕੋਈ ਗੱਲ ਨਹੀਂ, ਪਰ ਕੰਮ ਜਿਹੜਾ ਚਾਹੀਦਾ ਉਹ ਕੰਮ ਪੂਰਾ ਕਰਨ, ਸਾਨੂੰ 1000 ਰੁਪਏ ਨਾਲ ਕੋਈ ਲੈਣਾ ਦੇਣਾ ਨਹੀਂ, ਸਾਨੂੰ ਸਾਫ਼ ਸੁਥਰਾ ਪਾਣੀ ਮਿਲੇ, ਹਰ ਚੀਜ਼ ਮਿਲੇ। ਹੁਣ ਲੋਕ ਇਹਨਾਂ ਤੋਂ ਕੰਮ ਦੀ ਉਮੀਦ ਕਰਦੇ ਆ, ਜੇ ਹੁਣ ਜਿੱਤ ਗਏ ਤੇ ਇਹਨਾਂ ਨੂੰ ਕੰਮ ਕਰਨਾ ਜਿਹੜਾ ਜ਼ਰੂਰੀ ਹੈ।
ਅੰਕਿਤ ਜੀ,
ਇੱਕ ਸਵਾਲ ਇੱਥੇ ਇਹ ਵੀ ਮੈਂ ਤੁਹਾਨੂੰ ਪੁੱਛੂੰਗਾ, ਆਮ ਆਦਮੀ ਪਾਰਟੀ ਦਾ ਤੁਸੀਂ ਇਹ ਗੱਲ ਕੀਤੀ ਹੈ ਨਾ ਕਿ mohinder bhagat ਨੂੰ ਵੋਟ ਪਾਤੀ ਹੈ, ਪਿਛਲੀਆਂ ਇਲੈਕਸ਼ਨਾਂ ਦੇ ਆਮ ਆਦਮੀ ਪਾਰਟੀ ਦੀ ਵੋਟ 'ਚ ਕੀ ਫਰਕ ਪੈ ਗਿਆ ਜਿਹੜਾ ਉਹਨੇ ਕਾਂਗਰਸ ਨੂੰ ਜਿਤਾ ਦਿੱਤਾ?
ਜੀ ਜੀ, ਜਿਹੜੀ ਚਰਨਜੀਤ ਸਿੰਘ ਚੰਨੀ ਨੂੰ ਤੁਸੀਂ ਕਹਿ ਰਹੇ ਹੋ ਨਾ?
ਲੋਕਾਂ ਦਾ ਮਾਈਂਡ ਕਿਉਂ ਬਾਰ-ਬਾਰ ਚੇਂਜ ਹੋ ਰਿਹਾ? ਜਲੰਧਰ ਦਾ ਚੇਂਜ ਹੋ ਰਿਹਾ।
ਜੀ।
ਪਹਿਲੇ ਵੀ ਚੰਨੀ ਜਿਹੜਾ ਵਾ ਉਹ ਜਿੱਤਿਆ।
ਚਰਨਜੀਤ ਸਿੰਘ ਚੰਨੀ ਦੇਖੋ ਜੀ, ਇੱਕ ਆਏ ਸੀਗੇ, ਉਹਨਾਂ ਨੇ ਐਮਪੀ ਦੇ ਇਲੈਕਸ਼ਨ ਲੜੇ, ਠੀਕ ਹੈ ਜੀ।
ਨਹੀਂ, ਮਗਰ ਵੋਟ ਤੇ ਫਿਰ ਵੀ ਵੈਸਟ ਏਰੀਆ ਚੋਂ ਪਈ ਆ ਉਹਨਾਂ ਨੂੰ।
ਵੋਟ ਬਹੁਤ ਪਈ ਹੈ, ਪਰ ਜਿਹੜੀ ਇਹ ਗੱਲ ਹੋਈ ਹੈ ਨਾ, ਇਹ ਚਿਹਰਾ ਦੇਖਿਆ ਗਿਆ। ਜਿਹੜੀ ਐਮਐਲਏ ਸੀਟ ਹੈ, ਚਿਹਰੇ ਦੀ ਦੇਖੀ ਗਈ ਹੈ, ਕਿਉਂਕਿ ਦੇਖੋ ਚਰਨਜੀਤ ਸਿੰਘ ਚੰਨੀ ਨੇ ਪੂਰਾ ਜ਼ਿਲ੍ਹਾ ਕਵਰ ਕਰਨਾ ਹੈ, ਇਹਨਾਂ ਨੇ ਸਿਰਫ ਐਮਐਲਏ ਨੇ ਆਪਣਾ ਇੱਕ ਵੈਸਟ ਏਰੀਆ ਕਵਰ ਕਰਨਾ, ਔਰ ਵੈਸਟ ਦੇ ਵਿੱਚ ਉਹਨਾਂ ਨੇ ਤੁਸੀਂ ਦੇਖੋ ਨਾ ਕਿ ਉਹਨਾਂ ਨੇ ਲੋਕਾਂ ਦੇ ਨਾਲ ਵਿਚਰੇ ਹੋਏ ਨੇ, ਲੋਕਾਂ ਦਾ ਕੰਮ ਜਿਹੜਾ ਹੈ ਕਿ ਪਹਿਲ ਦੇ ਆਧਾਰ ਤੇ ਉਹਨਾਂ ਵੱਲੋਂ ਕਰਾਇਆ ਜਾਏਗਾ।
ਹਾਂ ਹਾਂ ਹਾਂ,
ਦਿਨੇਸ਼ ਜੀ, ਗੱਲ ਕਰਦੇ ਆ, ਤੁਹਾਨੂੰ ਪਤਾ ਵਾ ਜਦੋਂ ਇਲੈਕਸ਼ਨ ਹੋਏ ਸੀਗੇ, ਆਮ ਆਦਮੀ ਪਾਰਟੀ ਦੇ ਪਹਿਲਾਂ 92 ਵਿਧਾਇਕ ਬਣੇ ਸੀਗੇ, Sheetal Angural ਤੇ ਸੁਸ਼ੀਲ ਕੁਮਾਰ ਰਿੰਕੂ ਇੱਕ ਦੂਜੇ ਦੇ ਬਹੁਤ ਜ਼ਿਆਦਾ ਐਂਟੀ ਸੀਗੇ। ਤੁਹਾਨੂੰ ਪਤਾ, ਤੁਸੀਂ ਵੀਡੀਓ ਵੀ ਦੇਖਿਆ ਹੋਣਾ, ਚਿੱਕੜ ਦੇ ਵਿੱਚ ਬਹਿ ਬਹਿ ਕੇ ਉਹਨਾਂ ਦੇ ਖਿਲਾਫ ਧਰਨੇ ਲਗਾਏ ਤੇ ਬਾਅਦ ਦੇ ਵਿੱਚ ਇਹ ਦੋਨੇ ਆਪਸ ਵਿੱਚ ਕਹਿੰਦੇ ਸੀ ਮੇਰਾ ਵੱਡਾ ਭਰਾ ਵਾ।
ਬਿਲਕੁਲ ਬਿਲਕੁਲ ਬਿਲਕੁਲ।
ਇਸੇ ਨਾਲ ਵੀ ਥੋੜਾ ਫਰਕ ਪੈਂਦਾ ਵਾ, ਲੋਕਾਂ ਨੂੰ ਪਤਾ ਲੱਗ ਜਾਂਦਾ ਇਹਨਾਂ ਬਾਰੇ।
ਲੋਕੀ ਤਾਂ ਹੀ ਤਾਂ ਲੋਕੀ ਕਹਿੰਦੇ ਦਲ ਬਦਲੂ।
ਜੀ
ਜ਼ਰੂਰੀ ਨਹੀਂ ਪਾਰਟੀ ਬਦਲਣੀ, ਜਿਹਦੇ ਨਾਲ 36 ਦਾ ਆંકੜਾ ਹੋਵੇ ਲੋਕੀ ਇੱਕ ਦੂਜੇ ਨੂੰ ਦੇਖਦੇ ਨਹੀਂ।
ਜੀ
ਬਿਲਕੁਲ
ਇਹ ਦੋਵੇਂ ਬੁਲਟ ਤੇ ਬਹਿ ਕੇ ਘੁੰਮਦੇ ਫਿਰਦੇ ਆ।
ਜੀ।
ਲੋਕਾਂ ਦੇ ਦਿਮਾਗ 'ਚ ਇਹੀ ਚੀਜ਼ਾਂ ਵੜੀਆਂ ਹੋਈਆਂ ਸਰ। ਇਹ Sheetal ਦੇ ਹਾਰਨ ਦਾ ਸਭ ਤੋਂ ਵੱਡਾ ਰੀਜ਼ਨ ਇਹੀ ਆ, ਰਿੰਕੂ ਦੇ ਹਾਰਨ ਦਾ ਸਭ ਤੋਂ ਵੱਡਾ ਰੀਜ਼ਨ ਇਹੀ ਆ ਕਿ ਲੋਕੀ ਇਹਨਾਂ ਨੂੰ ਸਕਾ ਨਹੀਂ ਸਮਝਦੇ ਕਿਸੇ ਦਾ। ਪੰਜਾਬੀ ਵਰਡ ਸਿੱਧਾ ਯੂਜ਼ ਕਰਾਂਗੇ, ਇਹ ਕਿਸੇ ਦੇ ਸਕੇ ਨਹੀਂ। ਲੋਕੀ ਸਰੇਆਮ ਗੱਲਾਂ ਕਹਿੰਦੇ ਆ, ਚਾਹੇ ਲੋਕੀ ਇਹਨਾਂ ਤੱਕ ਗੱਲ ਨਾ ਪਹੁੰਚੀ ਹੋਵੇ, ਪਰ ਮੀਡੀਆ ਤੱਕ ਲੋਕੀ ਗੱਲਾਂ ਇਹ ਪਹੁੰਚਾ ਦਿੰਦੇ ਨੇ ਕਿ ਇਹ ਸਕੇ ਨਹੀਂ ਹੈ। ਤੁਸੀਂ ਇਹ ਪਹਿਲੇ ਦਿਖਾਉਂਦੇ ਪਏ ਹੋ ਜੀ ਮੈਂ 36 ਦਾ ਆંਕੜਾ ਜੀ ਮੇਰਾ, ਮੈਂ ਧਰਨੇ ਲਾ ਰਿਹਾ ਜੀ, ਇਹ ਮੈਨੂੰ ਆਪਣਾ ਸ਼ਰਾਬ ਦੇ ਕਾਰੋਬਾਰ 'ਚ ਮੈਨੂੰ ਫੜ ਰਹੇ ਨੇ, ਕੋਈ ਉਹਨੂੰ ਹੋਰ ਪਰਚਾ ਪਵਾਵਾਂਗਾ, ਮੈਂ ਤੇਰੇ ਆਹ
ਬਿਲਕੁਲ
ਲਾਟਰੀ ਸਟਾਲ
ਕਰਾਂਗਾ, ਲਾਟਰੀ ਸਟਾਲ ਦਾ ਕਰਾਂਗਾ। ਫਿਰ ਤੁਸੀਂ ਦੋਨੇ ਇਕੱਠੇ ਹੋ ਗਏ ਤੇ ਲੋਕਾਂ ਦੇ ਵਿੱਚ ਕੀ ਤੁਸੀਂ ਸੰਦੇਸ਼ ਦੇ ਰਹੇ ਹੋ? ਜਾਂ ਤਾਂ ਦੁਸ਼ਮਣੀ ਸਹੀ ਤਰ੍ਹਾਂ ਨਿਭਾ ਲਓ ਜਾਂ ਫਿਰ ਦੋਸਤੀ ਸਹੀ ਤਰ੍ਹਾਂ ਨਿਭਾ ਲਓ।
ਜੀ
ਹੁਣ ਜਿੰਨੀ ਵੱਡੀ ਰੈਲੀ ਜਾਂ ਜੋ ਵੀ ਹੋਇਆ, ਇਹਦੇ ਵਿੱਚ ਸੁਸ਼ੀਲ ਰਿੰਕੂ ਦਾ ਕੋਈ ਵੀ ਬਿਆਨਬਾਜ਼ੀ ਨਹੀਂ ਆਈ।
ਜੀ। ਪਰ ਆਪਾਂ ਹੁਣ ਬਿਆਨਬਾਜ਼ੀ ਦੀ ਗੱਲ ਕਰ ਲਈਏ, ਤੁਸੀਂ ਕਿਹਾ ਨਾ ਬਿਆਨਬਾਜ਼ੀ ਨਹੀਂ ਆਈ, ਪਰ ਇਹ ਹੁਣੇ ਆਪਾਂ ਪੋਸਟ ਦੇਖ ਰਹੇ ਸੀ, 1 ਘੰਟਾ ਹੋ ਗਿਆ ਪੋਸਟ ਪਾਈ ਨੂੰ, ਸੁਸ਼ੀਲ ਕੁਮਾਰ ਰਿੰਕੂ ਪੋਸਟ ਪਾਉਂਦੇ ਨੇ, ਉਹ ਲਿਖਦੇ ਨੇ ਕਿ jalandhar west ਜ਼ਿਮਨੀ ਚੋਣ ਜਿਹੜੀ ਸਰਕਾਰ ਦੀ ਜਿੱਤ ਹੋਈ ਹੈ, ਉਹਦੇ ਜਿਹੜੇ ਕਿਉਂ ਜਿੱਤੇ ਨੇ, ਉਹਨਾਂ ਕੇ ਜਿਹੜੇ ਕੌਂਸਲਰ ਨੇ ਉਹ ਕੌਂਸਲਰਾਂ ਨੂੰ ਖਰੀਦਿਆ ਗਿਆ ਵਾ, ਠੀਕ ਹੈ, ਇਹ ਲਾਲਚ ਦਿੱਤਾ ਗਿਆ ਉਹਨਾਂ ਨੂੰ, ਗਨਮੈਨ ਦਿੱਤੇ ਗਏ ਤਾਂ ਜਿੱਤਿਆ ਗਿਆ।
ਹਾਲਾਂਕਿ ਜੇ ਹੂੰ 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 ਹੂੰ
ਦੂਜਾ ਪੁਆਇੰਟ ਰੱਖਿਆ ਉਹਨਾਂ ਨੇ, ਲੋਕਾਂ ਨੂੰ ਡਰਾਇਆ ਧਮਕਾਇਆ ਗਿਆ, ਸਰਕਾਰ ਦੇ ਬਾਕੀ ਹਰ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਇਹਨਾਂ ਵੱਲੋਂ ਬਣਾਇਆ ਗਿਆ।
ਹੂੰ
ਇਹ ਇਲਜ਼ਾਮ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਵੱਲੋਂ ਲਗਾਏ ਗਏ ਆ।
ਤੇ ਜੇ ਇਹੀ ਇਲਜ਼ਾਮ ਲੋਕੀ ਲਾ ਦੇਣ ਕਿ ਤੁਸੀਂ ਪਾਰਟੀ ਕਿਉਂ ਬਦਲੀ, ਤੁਸੀਂ ਡਰ ਗਏ ਸੀ, ਤੁਹਾਨੂੰ bjp ਨੇ ਡਰਾਇਆ, ਮੋਦੀ ਸਰਕਾਰ ਨੇ ਤੁਹਾਨੂੰ ਡਰਾਇਆ, ਤੁਹਾਨੂੰ ਪੈਸਾ ਦਿੱਤਾ, ਲੋਕਾਂ ਨੇ ਤੇ ਬਹੁਤ ਕੋਈ ਗੱਲਾਂ ਉਡਾਣੀਆਂ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ,
ਜੀ,
ਜੇ ਅੱਜ ਆਮ ਆਦਮੀ ਪਾਰਟੀ ਜਿੱਤ ਗਈ ਏ ਤੇ ਉਹਨੂੰ ਤੁਸੀਂ ਸਵੀਕਾਰ ਕਰੋ ਕਿ ਸਾਡੇ 'ਚ ਗਲਤੀ ਆ, ਸਾਡੀ
ਬਿਲਕੁਲ ਬਿਲਕੁਲ ਗਲਤੀ ਆ।
ਕਿ ਸਾਨੂੰ ਕਿਉਂ ਲੋਕਾਂ ਨੇ ਪਸੰਦ ਨਹੀਂ ਕੀਤਾ।
ਗਲਤੀ ਆ, ਸਾਨੂੰ ਲੋਕਾਂ ਨੇ ਕਿਉਂ ਨਹੀਂ ਪਸੰਦ ਕੀਤਾ। ਇਹ ਐਲੀਗੇਸ਼ਨ ਤੁਸੀਂ ਕੌਣ ਸੁਣਾ?
ਇਹਨਾਂ ਨੇ ਇਹ ਲਿਖਦੇ ਨੇ ਕਿ ਸ਼ਰਾਬ, ਰਾਸ਼ਨ, ਸੂਟ ਵੰਡੇ ਗਏ ਤਾਂ ਜਿੱਤੇ, ਫਿਰ ਸਰਕਾਰੀ ਮਸ਼ੀਨਰੀ ਅਤੇ ਸਰਕਾਰੀ ਤੰਤਰ ਦੀ ਇਹਨਾਂ ਨੇ ਵਰਤੋਂ ਕੀਤੀ ਹੈ ਕਿ ਈਵੀਐਮ ਮਸ਼ੀਨਾਂ ਨੂੰ ਇਹਨਾਂ ਨੇ, ਮਤਲਬ ਇਹਨਾਂ ਦਾ ਆਰੋਪ ਹੈ। ਫਿਰ 90 ਐਮਐਲਏ, 35 ਚੇਅਰਮੈਨ, ਹਲਕਾ ਵੈਸਟ ਵਿੱਚ ਪੂਰਾ ਗਦਰ ਮਚਾ ਕੇ ਰੱਖਿਆ। ਫਿਰ ਚੋਣ ਵਾਲੇ ਦਿਨ ਤੱਕ ਬਾਹਰੋਂ ਬੰਦੇ ਆਏ। ਕੁੱਲ ਮਿਲਾ ਕੇ ਪੂਰੀ ਤਰ੍ਹਾਂ ਲੋਕਤੰਤਰ ਦਾ ਘਾਣ ਕੀਤਾ। ਚੋਣ ਕਮਿਸ਼ਨ ਦੀਆਂ ਹਦਾਇਤਾਂ ਜਿਹੜੇ ਗਲਤ ਢੰਗ ਨਾਲ ਇਹਨਾਂ ਨੇ ਉਹਦਾ ਇਸਤੇਮਾਲ ਕੀਤਾ। ਠੀਕ ਹੈ ਜੀ। ਫਿਰ ਇਹਨੇ ਐਂਡ ਤੇ ਪਰ ਦੇਖੋ ਲਿਖਿਆ, ਮਗਰ ਫਿਰ ਵੀ sheetal ਬੜੀ ਦਲੇਰੀ ਨਾਲ ਲੜਿਆ ਅਤੇ ਸਾਰੀ ਸਰਕਾਰ ਦੀ ਚੀਕਾਂ ਕਢਾ ਕੇ ਰੱਖਤੀ। ਇੱਥੇ ਤੇ ਗੱਲ ਕਰੀਏ, ਚੀਕਾਂ ਤੇ ਇਹਨਾਂ ਦੀਆਂ ਨਿਕਲ ਗਈਆਂ, ਕਿਉਂਕਿ ਦੇਖੋ ਉਹ ਲੀਡ ਦੇਖੋ, ਅੱਜ ਮੇਰੇ ਹਿਸਾਬ ਨਾਲ ਇੰਨੇ ਇਲੈਕਸ਼ਨ ਹੋਏ, ਕਿਸੇ ਦੀ ਇੰਨੀ ਲੰਬੀ ਲੀਡ ਨਹੀਂ ਆਈ।
ਇਹ ਮੈਂ ਉਹੀ ਗੱਲ ਕਰਦਾ ਅੰਕਿਤ ਜੀ,
ਪੰਜਾਬ ਦੇ ਜਲੰਧਰ ਸਟੇਟ ਸੈਂਟਰ ਸੂਬਾ ਮੰਨਿਆ ਗਿਆ ਹੈ, ਮੀਡੀਆ ਦਾ ਹੱਬ ਜਲੰਧਰ ਮੰਨਿਆ ਗਿਆ ਹੈ।
ਜੀ ਬਿਲਕੁਲ
ਇੰਨੀ ਵੱਡੀ ਲੀਡ ਨਾਲ ਕੋਈ ਐਮਐਲਏ ਜਿੱਤਿਆ ਨਹੀਂ ਜਿਹੜਾ ਹੁਣ ਇਹ ਭਗਤ ਜੀ ਨੇ ਕਰਕੇ ਦਿਖਾਤਾ।
ਬਿਲਕੁਲ ਜੀ,
ਅਸੀਂ ਸਾਡਾ ਚੈਨਲ ਕਿਸੇ ਦੀ ਕੋਈ ਸਿਫਤ ਨਹੀਂ ਕਰ ਰਿਹਾ, ਅਸੀਂ ਮੁੱਦੇ ਦੀ ਗੱਲ ਕਰ ਰਹੇ ਹਾਂ।
ਬਿਲਕੁਲ ਬਿਲਕੁਲ
ਸਾਨੂੰ ਉਨੀ ਹੀ bjp ਪਾਰਟੀ ਨਾਲ ਪਿਆਰ ਆ, ਉਨਾ ਹੀ ਆਮ ਆਦਮੀ ਪਾਰਟੀ ਨਾਲ ਪਿਆਰ ਆ।
ਬਿਲਕੁਲ।
ਅਸੀਂ ਕਿਸੇ ਨਾਲ ਵੀ ਕੋਈ ਵੈਰ ਨਹੀਂ ਕੱਢ ਰਹੇ, ਪਰ ਜਿਹੜੀਆਂ ਗੱਲਾਂ ਦਾ ਪੋਸਟ ਇਹ ਪਾਤੀ ਆ,
ਮਤਲਬ ਕਹਿਣ ਦਾ ਮਤਲਬ ਹਾਰ ਨੂੰ ਸਵੀਕਾਰ ਤੇ ਕਰਨਾ ਚਾਹੀਦਾ ਨਾ।
ਮੈਂ ਅੰਕਿਤ ਜੀ ਇਹੀ ਗੱਲ ਕਰਨਾ ਚਾਹੁੰਦਾ ਵਾਂ।
ਜਿਹੜੀ ਆ ਪੋਸਟ ਪਾਈ ਆ, ਲੋਕੀ ਤਾਂ ਅਸੀਂ ਕਹਿੰਦੇ ਆ ਕਿ ਇਹ ਦੋਨੇ ਇੰਸਟਾਗ੍ਰਾਮੀ ਨੇਤਾ ਨੇ, ਇਹ ਮੌਜੂਦ ਨੇਤਾ ਨਹੀਂ ਨੇ, ਮੌਜੂਦ ਨੇਤਾ ਨਹੀਂ ਨੇ।
ਬਿਲਕੁਲ।
ਇਹਨਾਂ ਨੂੰ ਇੰਸਟਾਗ੍ਰਾਮੀ ਨੇਤਾ ਤਾਂ ਹੀ ਕਿਹਾ ਗਿਆ ਕਿ ਆਪਾਂ ਕੋਈ ਵੀ ਚੀਜ਼ ਕਰਨੀ ਹੈ ਨਾ, ਉਹਦੀ ਪੋਸਟ ਪਾਣੀ ਆ, ਲੋਕਾਂ 'ਚ ਵਿਚਰਨਾ ਨਹੀਂ ਆ।
ਹੁਣ ਪਵਨ ਕੁਮਾਰ,
ਮੈਂ ਦਿਨੇਸ਼ ਜੀ ਇਹੀ ਗੱਲ ਕਰਨਾ ਚਾਹੁੰਦਾ, ਜਦੋਂ ਸੁਸ਼ੀਲ ਕੁਮਾਰ ਰਿੰਕੂ ਜੀ ਐਮਪੀ ਬਣੇ ਸੀਗੇ, ਉਦੋਂ 92 ਵਿਧਾਇਕ ਜਲੰਧਰ ਪਹੁੰਚੇ ਸੀ।
ਬਿਲਕੁਲ
ਉਦੋਂ ਵੀ ਤਾਂ ਪੂਰੇ 92 ਵਿਧਾਇਕ ਸੀ। ਉਦੋਂ ਵੀਡੀਓ ਵਾਇਰਲ ਵੀ ਹੋਈ ਆ ਕਿ ਬੀ ਲੈਣ ਆਏ ਆ ਲੋਕੀ ਇੱਥੇ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਬਿਲਕੁਲ, 92 ਵਿਧਾਇਕ ਇੱਥੇ ਸੀ, ਮੰਤਰੀ ਇੱਥੇ ਸੀ, ਉਦੋਂ ਵੀ ਜਿਹੜੇ ਭਗਵੰਤ ਮਾਨ ਰੋਡ ਸ਼ੋਅ ਕਰਦੇ ਸੀ, ਲਾਡੀ ਸ਼ੇਰੋਵਾਲੀਆ ਜੋ ਆਪਣੇ ਵਿਧਾਇਕ ਨੇ ਸ਼ਾਹਕੋਟ ਤੋਂ, ਉਹਨਾਂ ਦੇ ਨਾਲ ਇੱਕ ਐਮਐਲਏ ਦੀ ਜਿਹੜੇ ਬਾਬਾ ਬਕਾਲਾ ਤੋਂ ਨੇ, ਉਹਨਾਂ ਦੇ ਨਾਲ ਆਪਸੀ ਭਿੜਤ ਵੀ ਹੋਈ ਸੀਗੀ। ਕਾਫੀ ਵੀਡੀਓ ਜਿਹੜੀ ਹੈ ਸੰਨੀ ਜੀ ਇੱਥੇ ਵਾਇਰਲ ਹੁੰਦੀ ਹੋਈ ਦਿਖੀ ਸੀਗੀ। ਉਦੋਂ ਇਹ ਕਿੱਥੇ ਸੀਗੇ? ਇਹੀ ਸਵਾਲ ਲੋਕਾਂ ਨੇ ਬੜੇ ਚੱਕੇ ਕਿ ਉਦੋਂ ਇਹ ਕਿੱਥੇ ਸੀ, ਉਦੋਂ ਇਹਨਾਂ ਨੇ ਕਿਉਂ ਨਹੀਂ ਆਮ ਆਦਮੀ ਪਾਰਟੀ ਨੂੰ ਕਿਹਾ ਕਿ ਬਾਹਰੋਂ ਵਿਧਾਇਕ ਨਾ ਲਿਆਓ? ਉਦੋਂ ਕਿਉਂ ਨਹੀਂ sheetal Angural ਜਾਂ ਸੁਸ਼ੀਲ ਰਿੰਕੂ ਨੇ ਜਿਹੜੀ ਇਹਨਾਂ ਦੇ ਆਪਣਾ ਉਦੋਂ ਕਿਉਂ ਨਹੀਂ ਆਵਾਜ਼ ਚੱਕੀ?
ਬਿਲਕੁਲ ਬਿਲਕੁਲ।
ਅੱਜ ਆਵਾਜ਼ ਚੱਕ ਰਿਹਾ। ਅੱਜ ਉਸ ਦਿਨ sheetal Angural ਸਵੇਰੇ ਉੱਠ ਕੇ ਬੂਥ ਚੈੱਕ ਕਰ ਰਹੇ ਸੀਗੇ, ਉਸ ਦਿਨ ਕਿੱਥੇ ਸੀਗੇ ਜਦੋਂ 92 ਵਿਧਾਇਕ ਇੱਥੇ ਸੀਗੇ, ਜਦੋਂ ਸੁਸ਼ੀਲ ਕੁਮਾਰ ਰਿੰਕੂ ਬਣੇ ਸੀਗੇ, ਐਮਪੀ ਬਣੇ ਸੀਗੇ?
ਹੁਣ sheetal ਜੀ ਜਿਹੜੇ ਆ ਹੁਣ ਆਪਣੀ ਹਾਰ ਸਵੀਕਾਰ ਕਰ ਲੈਣ ਤੇ ਫਿਰ ਵੀ ਲੋਕਾਂ ਦੇ ਵਿੱਚ ਚਰਚਾ 'ਚ ਬਣੇ ਰਹਿਣਗੇ, ਲੋਕਾਂ ਦੇ ਦਿਮਾਗਾਂ 'ਚ ਬਣੇ ਰਹਿਣਗੇ ਕਿ ਜਿਹੜੀ ਉਹ ਪੈਨ ਡਰਾਈਵ ਦਾ ਮੁੱਦਾ ਨਾ, ਉਹ ਏਡੀ ਜਲਦੀ ਖਤਮ ਨਾ ਸ਼ਾਂਤ ਹੋਣ ਵਾਲਾ ਨਹੀਂ ਆ।
ਜੀ ਜੀ ਹੂੰ
ਉਹ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਨਾ ਉਹ ਮੁੱਦਾ ਉੱਪਰ ਆਣਾ ਹੀ ਆਣਾ, ਉਹ
ਬਿਲਕੁਲ।
ਦਿਨੇਸ਼ ਜੀ, ਹੁਣ ਜਿਹੜੇ ਲੋਕ ਆ ਉਹ ਬਹੁਤ ਜ਼ਿਆਦਾ ਸਮਝਦਾਰ ਹੋ ਗਏ।
ਆਣਾ ਹੀ ਆਣਾ।
ਅੱਗੇ ਲੋਕਾਂ ਨੂੰ ਇਹ ਜਿਹੜੇ ਲੀਡਰ ਹੈ ਬੇਵਕੂਫ ਸਮਝਦੇ ਸੀਗੇ, ਸ਼ਾਇਦ ਲੋਕ ਬੇਵਕੂਫ ਆ, ਲੋਕਾਂ ਨੇ ਕੁਝ ਕਹਿਣਾ ਨਹੀਂ ਆ, ਅਸੀਂ ਵੋਟ ਪਾ ਕੇ ਚੱਲ ਜਾਂਦੇ ਹਾਂ, ਪੈਸੇ ਖਾ ਲਾਂਗੇ।
ਬਸ ਬਸ ਬਸ।
ਪਰ ਅੱਜ ਕੱਲ੍ਹ ਦੇ ਜਿਹੜੇ ਲੋਕ ਆ ਬਹੁਤ ਜ਼ਿਆਦਾ ਸਮਝਦਾਰ ਹੋ ਗਏ, ਲੋਕਾਂ ਨੂੰ ਪਹਿਚਾਣ ਹੋ ਗਈ ਨਾ ਲੋਕਾਂ ਦੀ। ਤੇ ਦਿਨੇਸ਼ ਜੀ, ਇਸੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਕਿ ਅੱਗੇ ਜਿਹੜੇ ਭਗਤ ਜੀ ਕੰਮ ਕਰਾਊਗੇ ਤੇ ਤਾਂ ਬਣੂਗੇ, ਤੇ ਨਹੀਂ ਤਾਂ ਫਿਰ ਉਹ ਵੀ ਇਹੀ ਹਾਲ ਹੋਊਗਾ ਉਹਨਾਂ ਦਾ।
ਵੇਖੋ ਜੀ, ਵੈਸਟ ਦੇ ਲੋਕੀ ਬਹੁਤ ਜ਼ਿਆਦਾ ਸਮਝਦਾਰ ਨੇ। ਅਸੀਂ ਕਹਿੰਦੇ ਆ ਆਮ ਆਦਮੀ ਪਾਰਟੀ ਨੇ ਬਹੁਤ ਜ਼ੋਰ ਲਾਇਆ ਛੋਟੀ ਛੋਟੀ ਗਲੀ ਦੇ ਵਿੱਚ, ਜਿੱਥੇ ਇੱਕ ਐਮਐਲਏ ਵੜ ਕੇ ਰਾਜੀ ਨਹੀਂ, ਉੱਥੇ ਮੁੱਖ
ਜੀ।
ਬਿਲਕੁਲ,
ਮੰਤਰੀ ਆ ਰਿਹਾ।
ਜੀ
ਮੁੱਖ ਮੰਤਰੀ ਆ ਰਹੇ।
ਦੇਖੋ ਤੁਸੀਂ ਪਾਵਰ ਸੀਟ ਦੇਖੋ, ਕਿੰਨੀ ਵੱਡੀ ਪਾਵਰ ਸੀਟ ਆ। ਮੇਰੇ ਹਿਸਾਬ ਨਾਲ ਜਿਹੜੇ ਉਹ ਗਲੀਆਂ 'ਚ ਚਲ ਗਏ, ਉਹਦੇ ਕੌਂਸਲਰ ਆਪ ਨਹੀਂ ਗਿਆ ਹੋਣਾ।
ਬੈਂਕ ਅਸੀਂ ਸਰਵੇ ਜਦੋਂ ਅਸੀਂ ਖਬਰ ਕਰਨਗੇ,
ਉੱਥੇ ਕੌਂਸਲਰ ਨਹੀਂ ਆਪ ਗਿਆ, ਉੱਥੇ ਮੁੱਖ ਮੰਤਰੀ ਸਾਹਿਬ ਆਪ ਆ ਕੇ ਰੈਲੀ ਕਰ ਰਹੇ ਆ।
ਮੈਂ ਉਹੀ ਕਹਿ ਰਿਹਾ ਨਾ, ਅਸੀਂ ਖਬਰ ਕਰਨ।
ਇਹ ਵਾਲੇ ਪੋਸਟ ਨੂੰ, ਇਹ ਵਾਲੀ ਸੀਟ ਨੂੰ ਬਹੁਤ ਜ਼ਿਆਦਾ ਲੋੜ ਏ।
ਬਿਲਕੁਲ
ਜੇ ਭਗਤ ਜੀ ਵੀ ਕੰਮ ਨਾ ਕਰਾ ਸਕੇ, ਫਿਰ ਤੇ ਆਮ ਆਦਮੀ ਪਾਰਟੀ ਸਰਕਾਰ ਨੂੰ ਅਸੀਂ ਜ਼ੀਰੋ ਕਹਿ ਦਿਆਂਗੇ, ਜ਼ੀਰੋ ਹੋ ਗਈ ਹੈ।
ਬਿਲਕੁਲ।
ਕਿ ਖੁਦ ਜੇ ਸੀਟ ਜਿਤਾਉਣ ਲਈ ਇੱਕ ਮੁੱਖ ਮੰਤਰੀ ਆ ਰਿਹਾ, ਜੇ ਉਹ ਵੀ ਕੰਮ ਨਾ ਕਰਾ ਸਕਿਆ ਤੇ ਫਿਰ ਜ਼ੀਰੋ ਆ। ਫਿਰ ਭਗਤ ਜੀ ਵੀ ਜਿਹੜੇ ਆ ਉਹ ਆਪਣਾ ਬੋਰੀ ਬਿਸਤਰਾ ਗੋਲ ਕਰਦੇ ਹੀ ਦਿਖਣਗੇ।
ਜੀ।
ਫਿਰ ਕੋਈ ਆਜ਼ਾਦ ਉਮੀਦਵਾਰ ਹੀ ਜਿਹੜਾ ਵਾ ਉਹ ਆਪਣਾ ਸੀਟ ਦੇ ਉੱਤੇ ਕਬਜ਼ਾ ਕਰੇਗਾ।
ਕਾਫੀ ਦੇਰ ਤੋਂ ਜਿਹੜੀਆਂ ਵਾ ਚਰਚਾਵਾਂ ਚੱਲ ਰਹੀਆਂ ਸੀ ਜਲੰਧਰ ਤੋਂ ਕੌਣ ਬਾਜੀ ਮਾਰੇਗਾ, ਪਰ ਅੱਜ ਇੱਕ ਬਹੁਤ ਵੱਡੀ ਜਿਹੜੀ ਜਿੱਤ ਆ ਮਹਿੰਦਰ ਸਿੰਘ ਭਗਤ ਨੂੰ ਜਿਹੜੀ ਮਿਲੀ ਆ ਜਲੰਧਰ ਦੇ ਵਿੱਚ, ਬਹੁਤ ਵੱਡੇ ਮਾਰਜਨ ਦੇ ਨਾਲ ਜਿਹੜਾ ਵਾ ਇੱਥੋਂ ਜਲੰਧਰੋਂ ਜਿੱਤੇ ਆ। ਅੰਕਿਤ ਜੀ, ਕਿਵੇਂ ਦੇਖਦੇ ਹੋ ਕਿ ਵੈਸਟ ਦੇ ਵਿੱਚ ਜੋ ਨਰਕ ਭਰੀ ਜ਼ਿੰਦਗੀ ਸੀ, ਉੱਥੋਂ ਐਮਪੀ ਸੀਗੇ ਇਹਨਾਂ ਦੇ, bjp ਦੇ ਬਾਅਦ ਜੁਆਇਨ ਕੀਤੀ sheetal Angural, ਕਿ ਕਿੰਨੇ ਹਾਲਾਤ ਮਾੜੇ ਸੀਗੇ, ਕਿਵੇਂ ਦੇਖਦੇ ਹੋ ਸਾਰੇ?
ਦੇਖੋ, ਲੋਕਾਂ ਨੇ ਸਰਵੇ ਦੇ ਵਿੱਚ ਵੀ ਇਹੀ ਜਦੋਂ ਕਿਹਾ ਕਿ 5 ਸਾਲ ਪਹਿਲੇ ਸੁਸ਼ੀਲ ਕੁਮਾਰ ਰਿੰਕੂ ਕਾਂਗਰਸ ਦੇ ਟਾਈਮ ਤੇ ਐਮਐਲਏ ਦੇ, ਉਦੋਂ ਵੀ ਲੋਕਾਂ ਦਾ ਕੰਮ ਨਹੀਂ ਹੋਇਆ।
ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਐਮਪੀ ਬਣੇ ਇੱਕ ਸਾਲ, ਕਹਿੰਦੇ ਮੈਂ ਲੋਕਾਂ ਦਾ ਬਹੁਤ ਕੰਮ ਕੀਤੇ। ਕੰਮ ਕੀ ਕੀਤੇ? ਉਹ ਬਸ ਇੱਕ ਟ੍ਰੇਨਾਂ ਦਾ, ਉਹ ਬੰਦੇ ਭਾਰਤ ਨੂੰ ਜਲੰਧਰ ਘੁਮਾਉਣ ਵਾਸਤੇ। ਜਿਹੜਾ ਮੇਨ ਕੰਮ ਸੀਗਾ ਵੈਸਟ ਏਰੀਆ ਦਾ, ਬਾਕੀ ਏਰੀਆ ਤੇ ਨਹੀਂ ਕਰਨਾ, ਪਰ ਘੱਟੋ ਘੱਟ ਆਪਣੇ ਏਰੀਆ ਦਾ ਤਾਂ ਇਹਨਾਂ ਨੂੰ ਕੰਮ ਕਰਨਾ ਚਾਹੀਦਾ ਸੀਗਾ।
ਜੀ।
ਇਹਨਾਂ ਨੇ ਉਹ ਵੀ ਆਪਣਾ ਕੰਮ ਨਹੀਂ ਕੀਤਾ। ਜਿਹੜਾ ਇੱਕ ਆਪਣਾ ਪਤਾ ਕਿ ਆਪਣੇ ਏਰੀਏ ਦੇ ਵਿੱਚ ਬਿਲਕੁਲ ਸੀਵਰੇਜ ਦੀ ਇੰਨੀ ਪ੍ਰੋਬਲਮ ਹੈ, ਲੋਕਾਂ ਨੂੰ ਪਾਣੀ ਦਾ ਸਾਫ਼ ਪਾਣੀ ਨਹੀਂ ਮਿਲਦਾ। ਇਹਨਾਂ ਦੇ ਘਰ ਦੇ ਨਾਲ ਹੀ ਚੰਡੀਗੜ੍ਹ ਮਹੱਲਾ ਪੈਂਦਾ, ਅਨੂਪ ਨਗਰ ਪੈਂਦਾ, ਉੱਥੇ ਜਾ ਕੇ ਤਾਂ ਦੇਖੋ ਕਿੰਨਾ ਬੁਰਾ ਹਾਲ ਹੈ।
ਅੰਕਿਤ ਜੀ, ਇਹਨਾਂ ਦੀ ਵਾਈਫ ਵੀ ਜਿਹੜੇ ਸੀਗੇ ਸੁਸ਼ੀਲ ਕੁਮਾਰ ਰਿੰਕੂ ਦੇ ਜਿਹੜੇ ਆ ਕੌਂਸਲਰ, ਉਹਨਾਂ ਦੇ ਬਿਲਕੁਲ ਨਾਲ ਦੀ ਗਲੀ ਦੇ ਵਿੱਚ ਇੰਨੀ ਗੰਦਗੀ ਸੀਗੀ, ਅਸੀਂ ਸਰਵੇ ਕਰਕੇ ਆਏ ਉੱਥੇ ਜਾ ਕੇ, ਬਹੁਤ ਮਾੜੇ ਹਾਲਾਤ।
ਜੀ ਬਿਲਕੁਲ ਬਿਲਕੁਲ।
ਜਿਹੜਾ ਆਪਣੇ ਘਰ ਦੇ ਕੋਲ ਨਹੀਂ ਕਰਵਾ ਸਕਦਾ, ਉਹ ਪੂਰੇ ਵੈਸਟ ਦਾ ਕੀ ਕਰੇਗਾ?
ਮੈਂ ਤੁਹਾਨੂੰ ਇਹੀ ਕਹਿ ਰਿਹਾ ਨਾ, ਘਰ ਤੋਂ ਥੋੜਾ ਅੱਗੇ ਜਿੱਥੇ ਦੁਸ਼ਹਿਰਾ ਗਰਾਊਂਡ ਪੈਂਦੀ ਹੈ, ਉੱਥੇ ਕੁਛ ਹੀ ਦੂਰੀ ਤੇ ਸੀਐਮ ਭਗਵੰਤ ਮਾਨ ਵੀ ਪਹੁੰਚੇ ਸਨ ਤੇ ਭੰਡਾਰੀਆ ਮਹੱਲਾ ਉਹਨੂੰ ਕਿਹਾ ਜਾਂਦਾ, ਉਹਦੇ ਬਿਲਕੁਲ ਸਾਹਮਣੇ ਦੁਸ਼ਹਿਰਾ ਗਰਾਊਂਡ ਹੈ। ਉਸ ਦਿਨ ਜਦੋਂ ਅਸੀਂ ਕਵਰੇਜ ਕਰਨ ਲਈ ਭੰਡਾਰੀਆ ਮਹੱਲਾ ਜਾ ਰਹੇ ਸੀ, ਅਸੀਂ ਦੁਸ਼ਹਿਰਾ ਗਰਾਊਂਡ ਦਾ ਜਦੋਂ ਦ੍ਰਿਸ਼ ਦੇਖਿਆ, ਇੰਨਾ ਮਾੜਾ ਹਾਲ ਦ੍ਰਿਸ਼ ਕਿ ਉੱਥੇ ਇੰਨਾ ਵੱਡਾ ਦੁਸ਼ਹਿਰਾ ਕਰਾਇਆ ਜਾਂਦਾ, ਮੈਂ ਸਾਰੇ ਜਲੰਧਰ ਦੇ ਵਿੱਚੋਂ ਸਭ ਤੋਂ ਵੱਡਾ ਦੁਸ਼ਹਿਰਾ ਉਸ ਗਰਾਊਂਡ ਦੇ ਵਿੱਚ ਹੁੰਦਾ, ਤੇ ਇਹਨਾਂ ਨੇ ਉਹ ਗਰਾਊਂਡ ਨੂੰ ਹੀ ਜਿਹੜਾ ਇੰਨਾ ਵਧੀਆ ਨਹੀਂ ਬਣਾ ਪਾਏ, ਆਪਣੇ ਏਰੀਏ ਦੇ ਪਾਰਕਾਂ ਨੂੰ ਵਧੀਆ ਨਹੀਂ ਬਣਾ ਪਾਏ, ਗਲੀਆਂ ਨੂੰ, ਕਿਉਂਕਿ ਇਹਨਾਂ ਦੇ ਤੁਸੀਂ ਬਰਸਾਤ ਹੁੰਦੀ ਨਾ, ਬਸਤੀ ਦਾਨਿਸ਼ਮੰਦਾ ਦੇ ਇਹਨਾਂ ਦੇ ਘਰ ਦੇ, ਤੁਸੀਂ ਬਸਤੀ ਦਾਨਿਸ਼ਮੰਦਾ ਜਿਹੜਾ ਅੱਡੇ ਤੋਂ ਥੋੜਾ ਜਿਹਾ ਅੱਗੇ, ਸ਼ਮਸ਼ਾਨ ਘਾਟ ਤੋਂ ਥੋੜਾ ਜਿਹਾ ਅੱਗੇ ਜਦੋਂ ਤੁਸੀਂ ਇਹਨਾਂ ਦੇ ਘਰ ਤੱਕ ਜਾਓਗੇ ਨਾ, ਮੇਰੇ ਖਿਆਲ ਇੱਕ ਘੰਟਾ ਬਾਰਿਸ਼ ਪੈ ਜਾਏ ਤੇ ਇਹਨਾਂ ਦੇ ਉੱਦਾਂ ਹੁੰਦਾ ਕਿ ਜਿੱਦਾਂ ਕਿਸ਼ਤੀ ਲੈ ਕੇ ਉੱਥੋਂ ਤੁਰਨਾ ਪਏਗਾ।
ਜੀ।
ਬਿਲਕੁਲ ਉਹੀ, ਮਤਲਬ ਬਸਤੀ ਦਾਨਿਸ਼ਮੰਦਾਂ ਦੇ ਕੋਲ ਹੀ ਜਿਹੜਾ ਵਾ ਉਹ 120 ਫੁੱਟੀ ਰੋਡ ਦਾ ਘੱਟੋ ਘੱਟ ਵੀ 2 ਕਿਲੋਮੀਟਰ ਦਾ ਸਫ਼ਰ ਜਿਹੜਾ ਨਾ।
ਜੀ
ਦਿਨੇਸ਼ ਜੀ, ਆਪਾਂ ਉਹੀ ਗੱਲ ਕਰਦੇ ਆ ਕਿ ਕੰਮ ਇਦਾਂ ਦੇ ਕਰੋ ਕਿ ਸਾਨੂੰ ਜਿਹੜਾ ਵਾ ਕਹਿਣਾ ਨਾ ਪਵੇ, ਵਿਕਾਸ ਖੁਦ ਤੁਹਾਨੂੰ ਦਿਖੇ।
Sheetal ਤੇ ਰਿੰਕੂ ਜੀ ਦਾ ਜਿਹੜਾ ਨਾ ਉਹ ਗ੍ਰਾਫ ਬਹੁਤ ਹਾਈ ਲੈਵਲ ਤੇ ਪਹੁੰਚ ਚੁੱਕਾ ਸੀਗਾ। ਲੋਕੀ ਇਹਨਾਂ ਨੂੰ ਪਿਆਰ ਕਰਨ ਲੱਗ ਪਏ ਸੀਗੇ। ਇਹਨਾਂ ਨੇ ਪਾਰਟੀ ਬਦਲਣ ਦੇ ਨਾਲ ਸਾਰਾ ਹੀ ਆਪਣਾ ਜਿਹੜਾ ਵਾ ਉਹ ਫਿਊਚਰ ਜਾਂ ਆਪਾਂ ਕਹਿ ਸਕਦੇ ਹਾਂ ਕਿ ਰਾਜਨੀਤੀ ਸਫ਼ਰ ਜਿਹੜਾ ਨਾ ਉਹ ਅੱਜ ਸਮਾਪਤ ਹੋ ਗਿਆ।
ਜੀ।
ਮੇਨ ਸਮਾਪਤੀ ਅੱਜ ਹੋ ਗਈ ਇਹਨਾਂ ਦੀ। ਅੱਗੇ ਜੇ ਇਹ ਚਾਹੁੰਦੇ ਆ ਕਿ ਆਪਾਂ ਵਧੀਏ ਤੇ ਇਹਨਾਂ ਨੂੰ ਮੁੜ ਵਿਚਰਨਾ ਪਏਗਾ ਲੋਕਾਂ ਨਾਲ। ਤੇ ਜੇ ਇਹ ਗੱਲ ਹੋਈ ਆ, ਸੁਸ਼ੀਲ ਕੁਮਾਰ ਰਿੰਕੂ ਜੀ ਨੇ ਏਡੀ ਵੱਡੀ ਪੋਸਟ ਪਾਈ ਆ ਨਾ, ਇਹ ਤੇ ਐਕਸ਼ਨ ਵੀ ਲਿਆ ਜਾਵੇ, ਉਹਨੂੰ ਇਕੱਲੇ ਇੰਸਟਾਗ੍ਰਾਮ ਤੇ ਨਾ ਛੱਡਤਾ ਜਾਵੇ।
ਜੀ।
ਤੁਸੀਂ ਗਵਰਨਰ ਨੂੰ ਆਪਣੀ ਲਿਖਤੀ ਸ਼ਿਕਾਇਤ ਭੇਜੋ ਤੇ ਦੇਖੋ ਕੀ ਕਾਰਵਾਈ ਹੁੰਦੀ ਆ। ਸਭ ਤੋਂ ਵੱਡਾ ਮੁੱਦਾ ਅੱਜ ਦਾ ਜਿਹੜਾ ਵਾ ਉਹ ਮਤਲਬ ਕਹਿ ਸਕਦੇ ਆ ਕਿ bjp ਨੂੰ ਲਾਸਟ 7, 8, 10 ਸਾਲ ਤੋਂ ਜਿਹੜਾ ਨਾ ਲੋਕੀ ਹਜੇ ਵੀ ਪੰਜਾਬ 'ਚ ਜ਼ੀਰੋ ਮਾਰਕਸ ਦੇਣਗੇ। ਤੇ ਇਸ ਕਰਕੇ ਇਹ ਆ ਕਿ ਜਿੰਨਾ ਹੋ ਸਕੇ ਲੋਕਾਂ 'ਚ ਵਿਚਰੋ, ਇੰਸਟਾਗ੍ਰਾਮ ਤੇ ਨਾ ਵਿਚਰੋ। ਆਪਾਂ ਸਿੱਧੀ ਗੱਲ ਇੱਕੋ ਗੱਲ ਕਰਦੇ ਆ ਕਿ ਬੰਦੇ ਨੂੰ ਜੇ ਕੰਮ ਕਰਨਾ ਨਾ ਤੇ ਉਹ ਕੰਮ ਕਰਕੇ ਦਿਖਾਣਾ ਹੀ ਪੈਣਾ, ਮੂੰਹ ਜ਼ਬਾਨੀ ਕੰਮ ਨਹੀਂ ਹੋਣਾ ਕਿ ਮੈਂ ਕਰ ਦੂੰਗਾ, ਮੈਂ ਕਰ
ਜੀ।
ਲੋਕਾਂ ਨੇ ਹਾਰ ਵੀ ਦੇਖੋ Sheetal Angural ਦੀ ਕਿੰਨੀ ਜ਼ਬਰਦਸਤ ਦਿੱਤੀ ਹੈ, ਕਿਉਂਕਿ ਪਿਛਲੀ ਵਾਰ 4500 ਇਹਨਾਂ ਨੇ ਲੀਡ ਦਿੱਤੀ ਸੁਸ਼ੀਲ ਕੁਮਾਰ ਰਿੰਕੂ ਨੂੰ, ਇਹਨਾਂ ਨੂੰ ਤੇ ਲੀਡ ਮਿਲੀ 37,000 ਦੀ,
ਦੂੰਗਾ। ਬਹੁਤ ਜ਼ਿਆਦਾ, ਬਹੁਤ ਵੱਡੀ ਹਾਰ ਆ। ਬਿਲਕੁਲ 37,000 ਵੋਟ, ਮਤਲਬ
16,000 ਸਮਥਿੰਗ ਵੋਟ ਪਈ ਹੈ ਜੀ ਇਹਨਾਂ ਨੂੰ ਸਿਰਫ।
ਦੇਖ ਲਓ ਤੁਸੀਂ 16,000 ਵੋਟ ਪਈ ਆ।
ਤੇ ਜਿਹੜੀ ਪਿਛਲੀ ਵਾਰੀ ਇੰਨੀ ਵੱਡੀ ਮਤਲਬ 4500 ਲੀਡ ਦੇ ਕੇ ਗਏ, ਕਾਫੀ ਵੋਟ ਪਈ। ਐਤਕੀ ਤੇ ਇਹਨਾਂ ਨੂੰ ਮੇਰੇ ਖਿਆਲ ਲੋਕਾਂ ਨੇ ਇੱਕ ਤਰ੍ਹਾਂ ਦਾ ਇਹਨਾਂ ਨੂੰ ਨਕਾਰ ਹੀ ਦਿੱਤਾ, ਭਾਵੇਂ ਕਾਂਗਰਸ ਹੋਵੇ ਤੇ ਭਾਵੇਂ ਅਕਾਲੀ ਦਲ।
ਬਿਲਕੁਲ ਬਿਲਕੁਲ ਜੀ। ਚਾਹੇ ਅਕਾਲੀ ਦਲ ਦਾ ਦੇਖੋ ਕਿੰਨਾ ਬੁਰਾ ਹਾਲ ਹੈ ਜੀ। ਅਕਾਲੀ ਦਲ ਦਾ ਤੇ ਪੰਜਾਬ ਸਭ ਤੋਂ ਜ਼ਿਆਦਾ ਪਿਆਰ ਜਿਹੜੀ ਸੀ ਨਾ, ਪੰਜਾਬੀ ਪਿਆਰ ਕਰਦੇ ਸੀ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ,
ਬਿਲਕੁਲ
ਹੂੰ।
ਜਿਨ੍ਹਾਂ ਨੇ ਪੰਜਾਬ ਨੂੰ ਸਵਾਰਿਆ। ਅੱਜ ਉਹਨਾਂ ਦੀ ਹੀ ਪਾਰਟੀ ਜਿਹੜੀ ਆ ਉਹ ਗ੍ਰਾਫ ਥੱਲੇ ਆ ਗਿਆ, ਕਿਉਂਕਿ ਅੱਗੋਂ ਨਵਾਂ ਜ਼ਮਾਨਾ ਆ ਗਿਆ, ਨਵੇਂ ਯੰਗਸਟਰ ਆ ਗਏ ਆ। ਉਹਨਾਂ ਨੂੰ ਪਹਿਲੇ ਲੋਕੀ ਕਹਿੰਦੇ ਸੀ ਇੱਕ ਪਿਓ ਬਣਾਉਣਾ, ਇੱਕ ਪਿਓ ਬਣਾਉਣਾ, ਚਾਹੇ ਪਿਓ ਛਿੱਤਰ ਮਾਰੇ ਚਾਹੇ ਪਿਆਰ ਕਰੇ।
ਹੂੰ।
ਹੁਣ ਉਹ ਜ਼ਮਾਨਾ ਬਦਲ ਗਿਆ।
ਬਿਲਕੁਲ।
ਜੇ ਕੰਮ ਕਰੋਗੇ ਤੇ ਵੋਟ ਪਏਗੀ, ਨਹੀਂ ਤਾਂ ਨਹੀਂ ਪਏਗੀ।
ਦਿਨੇਸ਼ ਜੀ, ਇਹਨਾਂ ਦੇ ਗੱਠਜੋੜ ਤੋਂ ਬਾਅਦ ਵੀ ਫਰਕ ਪਿਆ ਇਹਨਾਂ ਨੂੰ, ਕਿਉਂਕਿ ਗੱਠਜੋੜ ਜਦੋਂ ਇਹਨਾਂ ਟੁੱਟਿਆ, ਇਹ ਅਕਾਲੀ ਦਲ ਵੀ ਜ਼ੀਰੋ ਹੋ ਗਈ ਤੇ bjp ਵੀ ਇੱਕ ਤਰ੍ਹਾਂ ਦੀ ਜ਼ੀਰੋ ਹੋ ਗਈ।
ਬਿਲਕੁਲ ਬਿਲਕੁਲ
ਜੇ ਅਕਾਲੀ ਹੁੰਦਾ ਤਾਂ ਸ਼ਾਇਦ ਇਹ ਜਿੱਤ ਜਾਂਦੇ।
ਬਿਲਕੁਲ ਬਿਲਕੁਲ। ਇਹਨਾਂ ਦਾ ਸਮਾਪਤੀ ਆ। ਐਮਪੀ ਦੇ ਵੋਟਾਂ ਦੇ ਵਿੱਚ, ਐਮਪੀ ਦੀਆਂ ਵੋਟਾਂ 'ਚ ਇਹਨਾਂ ਦੀ ਸਿਰਫ ਨੂੰਹ ਰਾਣੀ ਹੀ, ਪ੍ਰਕਾਸ਼ ਸਿੰਘ ਬਾਦਲ ਜੀ ਦੀ ਨੂੰਹ ਰਾਣੀ, ਸੁਖਬੀਰ ਜੀ ਦੀ ਘਰ ਵਾਲੀ ਜਿਹੜੀ ਆ ਧਰਮ ਪਤਨੀ ਆ, ਉਹੀ ਆਪਣੇ ਇਲਾਕੇ 'ਚੋਂ ਜਿੱਤੇ ਨੇ ਜਿੱਥੇ ਇਹਨਾਂ ਨੇ ਵਿਕਾਸ ਕਰਾਇਆ।
ਜੀ ਬਿਲਕੁਲ।
ਬਾਕੀ ਹੋਰ ਜਗ੍ਹਾ ਤੇ ਕਿਤੇ ਵੀ ਸੀਟ ਨਹੀਂ ਮਿਲੀ ਇਹਨਾਂ ਨੂੰ।
ਕਿਤੇ ਵੀ ਸੀਟ ਨਹੀਂ ਮਿਲੀ। ਹੁਣ ਜਿਹੜੀ ਹੋਂਦ 'ਚ ਜਿਹੜੀ ਪਾਰਟੀ ਚੱਲ ਰਹੀ ਹੈ, ਉਹ ਆਮ ਆਦਮੀ ਪਾਰਟੀ ਚੱਲ ਰਹੀ ਹੈ। ਆਮ ਆਦਮੀ ਪਾਰਟੀ ਜੇ ਅੱਗੇ ਵੀ ਆਪਣੇ ਆਪ ਨੂੰ ਬਣਾਉਣਾ ਚਾਹੁੰਦੀ ਹੈ ਕਿ ਅਸੀਂ ਇੱਥੇ ਰਾਜ ਕਰੀਏ, ਤੇ ਉਹਨਾਂ ਨੂੰ ਕੰਮ ਕਰਨੇ ਹੀ ਪੈਣੇ।
ਬਿਲਕੁਲ।
ਅੱਜ ਇੱਕ ਬਹੁਤ ਵੱਡੀ ਜਿਹੜੀ ਜਿੱਤ ਆ ਆਮ ਆਦਮੀ ਪਾਰਟੀ ਦੇ ਜਿਹੜੇ ਨਵੇਂ ਵਿਧਾਇਕ ਬਣੇ ਆ ਮਹਿੰਦਰ ਸਿੰਘ ਭਗਤ ਨੂੰ ਮਿਲੀ ਆ, ਤੇ ਅੱਜ ਇਹ ਸਾਬਿਤ ਹੋ ਗਿਆ ਕਿ ਜਿਹੜੀ ਜਨਤਾ ਵਾ ਉਹ ਕੁਝ ਵੀ ਕਰ ਸਕਦੀ ਆ। ਅਗਰ ਤੁਸੀਂ ਕੰਮ ਨਹੀਂ ਕਰੋਗੇ ਤੇ ਉਹ ਬਹੁਤ ਕੁਝ ਕਰ ਸਕਦੀ ਆ ਜਨਤਾ। ਤੇ ਕੀ ਕੁਝ ਕਹਿਣਾ ਤੁਹਾਡਾ ਇਸ ਖਬਰ ਉੱਤੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।